ਮੁਕਤਸਰ ਸਾਹਿਬ ਦੇ ਹਲਕਾ ਗਿੱਦੜਬਾਹਾ ਵਿਖੇ ਟੈਂਪੂ ਅਤੇ ਮਾਰੂਤੀ ਕਾਰ ਵਿੱਚ ਸਿੱਧੀ ਟੱਕਰ ਹੋਣ ਨਾਲ ਟੈਂਪੂ ਸਵਾਰ ਵਿਅਕਤੀ ਅਤੇ ਕਾਰ ਸਵਾਰ ਔਰਤ ਦੀ ਮੌਤ ਹੋ ਗਈ। ਇਸ ਦੀ ਸੂਚਨਾ ਮਿਲਦੇ ਹੀ ਗਿੱਦੜਬਾਹਾ ਦੇ ਡੀਐਸਪੀ ਜਸਵੀਰ ਸਿੰਘ ਮੌਕੇ ਤੇ ਪੁਲਿਸ ਟੀਮ ਨਾਲ ਪੁੱਜੇ ਅਤੇ ਘਟਨਾ ਦੀ ਜਾਂਚ ਸ਼ੁਰੂ ਕਰ ਦਿੱਤੀ।
ਹਾਂਜੀ ਸਰ, ਇੱਕ ਐਕਸੀਡੈਂਟ ਹੋਇਆ ਜੀ, ਕੀ ਸਰ?
ਇਹ ਮਾਰੂਤੀ ਕਾਰ ਵਾਲੇ ਹੈਗੇ ਸੀ ਸਰਦਾਰ ਅਮਰਜੀਤ ਸਿੰਘ, ਪਿੰਡ ਘੁਮਿਆਰੇ ਤੋਂ, ਉਹ ਜਾ ਰਹੇ ਸੀ ਆਪਦੇ ਫਕਰਸਰ ਪਿੰਡ ਨੂੰ। ਉਹਨਾਂ ਤੋਂ ਅੱਗੇ ਇੱਕ ਆ- ਜਾ ਰਿਹਾ ਸੀ ਟੈਂਪੂ, ਉਹ ਚਾ ਰਿਹਾ ਚਲਾ ਰਿਹਾ ਸੀ ਗੁਰਚਰਨ ਸਿੰਘ ਸਨ of ਰੂਪ ਸਿੰਘ ਫਕਰਸਰ ਦੇ ਜੀ। ਇਹਨਾਂ ਦੇ ਵੱਜਣ ਦੇ ਨਾਲ ਜਿਹੜਾ ਆਪਣਾ ਅਮਰਜੀਤ ਸਿੰਘ ਆ ਵਾਸੀ ਘੁਮਿਆਰਾ, ਇਹਨਾਂ ਦੀ ਮੌਤ ਹੋ ਗਈ ਆ। ਇੱਕ ਬੀਬੀ ਆ ਹਰਦੀਪ ਕੌਰ ਵਾਈਫ ਆਫ ਰਾਜ ਸਿੰਘ, ਉਹਨਾਂ ਦੀ ਮੌਤ ਹੋ ਗਈ ਆ। ਜਿਹੜੇ ਕਾਰ ਚਾਲਕ ਸੀ ਉਹਨਾਂ ਦੀ ਮੌਤ ਹੋ ਗਈ ਹੈ। ਟੈਂਪੂ ਦੇ ਪੰਜ ਸਵਾਰੀਆਂ ਟੋਟਲ ਬੈਠੀਆਂ, ਉਹਨਾਂ ਚੋਂ ਇੱਕ ਦੀ ਮੌਤ ਹੋ ਗਈ ਆ ਤੇ ਬਾਕੀ ਜਿਹੜੇ ਚਾਰ ਉਹ ਜ਼ਖਮੀ ਆ, ਜਿਨ੍ਹਾਂ ਨੂੰ ਸਿਵਲ ਹਸਪਤਾਲ ਗਿੱਦੜਬਾਹਾ ਲਿਆਂਦਾ ਗਿਆ। ਇੱਕ ਨੂੰ ਇਹਨਾਂ ਵਿੱਚੋਂ ਏਮਜ ਹਸਪਤਾਲ ਜਿਹੜਾ ਉਹ ਰੈਫਰ ਕਰਤਾ, ਬਾਕੀ ਤਿੰਨਾਂ ਦਾ ਇਲਾਜ ਚੱਲ ਰਿਹਾ ਜੀ।
ਉਹ ਕਾਰਨ ਲੱਗਿਆ ਸਰ ਹਾਦਸੇ ਦਾ ਪਤਾ ਕਿਵੇਂ ਹੋਇਆ ਕੋਈ?
ਇਹ ਤਫਤੀਸ਼ ਚੱਲ ਰਹੀ ਹੈ ਜੀ ਵੀ ਟੈਂਪੂ ਵਾਲੇ ਮੱਝੋਂ ਮਗਰੋਂ ਵੱਜਾ ਕਿ ਜਾਂ ਕਾਰ ਮਗਰੋਂ ਵੱਜੀ, ਇਹ ਤਫਤੀਸ਼ ਚੱਲ ਕੇ ਉਹਦੇ ਬਾਅਦ ਚ ਕਾਰ
ਨਹੀਂ, ਜ਼ਖਮੀ ਨੇ ਸਰ, ਕਿਵੇਂ ਨੇ ਉਹ?
ਜ਼ਖਮੀ ਠੀਕ ਨੇ ਜੀ, ਆਪਾਂ ਹਸਪੀਟਲ ਹੀ ਆਏ ਹਾਂ ਇੱਥੇ। ਇੱਕ ਨੂੰ ਏਮਜ ਹਸਪੀਟਲ ਰੈਫਰ ਕੀਤਾ ਗਿਆ, ਬਾਕੀ ਤਿੰਨਾਂ ਦਾ ਇਲਾਜ ਚੱਲ ਰਿਹਾ ਜੀ।
ਸਰ, ਇੱਥੇ ਐਕਸੀਡੈਂਟ ਕਾਫੀ ਹੁੰਦੇ ਜੀ, ਕੀ ਕਾਰਨ ਹੈ ਜੀ? ਇਹੀ ਹੱਬ ਆ ਜੀ ਐਕਸੀਡੈਂਟਾਂ ਦਾ?
ਇਹ ਤਾਂ ਜੀ ਸੜਕਾਂ ਜਿਹੜੀਆਂ ਕਾਰਨ ਕਰਕੇ ਜਾਂ ਲੋਕਾਂ ਦਾ ਚਲਾਉਣ ਜਾਂ ਇਹਦੇ ਬਾਰੇ ਕੀ ਕਹਿ ਸਕਦੇ ਹਾਂ। ਬਾਕੀ ਲੋਕਾਂ ਨੂੰ ਅਸੀਂ ਅਵੇਅਰ ਆਪਦੇ ਮਾਧਿਅਮ ਕਹਿਣਾ ਚਾਹੁੰਦੇ ਹਾਂ ਕਿ ਜਿਹੜੀ ਜਿੰਨੀ ਸਪੀਡ ਗੱਡੀ ਦੀ ਲਿਮਟ ਨਾਲ ਚਲਾਓ, ਅ, ਜਿਵੇਂ ਰਾਤ ਨੂੰ ਗੱਡੀਆਂ ਦੇ ਡਿੱਪਰ ਮਾਰਨੀ ਚਾਹੀਦੀ ਆ ਜਾਂ ਜਿਸ ਤਰ੍ਹਾਂ ਵੀ ਆ ਉਹ ਮਤਲਬ ਲਿਮਟ ਦੇ ਨਾਲ ਜਿਹੜੀ ਗੱਡੀ ਦੀ ਸਪੀਡ ਚਲਾਉਣੀ ਚਾਹੀਦੀ ਹੈ।
ਸ਼੍ਰੀ ਮੁਕਤਸਰ ਸਾਹਿਬ ਤੋਂ ਸੋਨੀ ਟੱਲਾ ਦੀ ਰਿਪੋਰਟ।